ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel ਤੋਂ ਬਾਈ ਜੀ ਸਵਾਗਤ ਕਰਦੇ ਹਾਂ ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਈ ਤਾਜ਼ੇ ਤਾਜ਼ੇ ਰੇਟ ਵਿਖਾਉਣ ਨੂੰ। ਅੱਜ ਤਰੀਕ ਬਾਈ 19 ਦਸੰਬਰ 2025 ਦੇ ਤਾਜ਼ੇ ਤਾਜ਼ੇ ਰੇਟ ਜਿਹੜੇ ਅੱਜ ਦੇ ਬਾਈ ਵਿਖਾਵਾਂਗੇ। ਟੌਪ ਦਾ ਰੇਟ ਕੀ ਜਾਂਦਾ ਹੈਗਾ ਕੋਟਕਪੂਰਾ ਮੰਡੀ ਵਿੱਚ ਬਾਈ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਟੌਪ ਦਾ ਰੇਟ ਕੀ ਚੱਲੀ ਜਾਂਦਾ 19 ਤਰੀਕ ਦਾ। ਤੇ ਇੰਨੇ ਕੁ ਜਿਹੜੇ ਗਾਹਕ ਵਿਖਾ ਦਈਏ, ਇੰਨੇ ਕੁ ਗਾਹਕ ਆ ਬਾਈ, ਇੰਨੇ ਕੀ ਨਗ ਆ, 2, 2, 4, 6, 1, 7 ਨਗ ਜਿਹੜੇ ਆਏ ਆ ਬਾਈ। ਇਹ ਬਾਕੀ ਵੇਹਣੇ ਆ ਵੀ ਕੀ ਰੇਟ ਜਿਹੜਾ ਅੱਜ ਦਾ ਜਾ ਸਕਦਾ ਹੈਗਾ। ਮਿੰਟ ਜਿਹੜੇ ਬੋਲੀ 'ਚ ਰਹਿ ਗਏ ਹੈਗੇ, 31 ਮਿੰਟ ਜਿਹੜੇ ਹੋ ਗਏ। ਕੇਬਲ ਵੀ ਕਹਿੰਦੇ ਉਹ ਉੱਥੋਂ ਹੀ ਨਿਕਲਦਾ। ਹੋਰ ਫਿਰ ਕੀ ਹਾਲ ਆ ਬਾਈ? ਲੈ ਬਾਈ। ਤੇ ਇੱਕ ਅੱਧੇ ਮਿੰਟ 'ਚ ਜਿਹੜੀ ਬੋਲੀ ਸਟਾਰਟ ਆ ਬਾਈ। ਲਓ ਜੀ, ਹੋਈਏ ਜਿਹੜਾ ਪਹਿਲੇ ਨਗ ਦੇ ਨੇੜੇ ਤੇ ਕੇਬਲ ਵੀ ਉਧਰੋਂ ਤੁਰ ਪਿਆ। ਲਓ ਬਾਈ, ਜਿਹੜਾ ਪਹਿਲੀ ਟਰਾਲੀ ਤੋਂ ਜਿਹੜਾ ਸ਼ੁਰੂ ਕਰਾਂਗੇ ਆਪਾਂ। ਲਓ ਜੀ।
ਕਿਹਦੀ ਟਰਾਲੀ ਵੀਰੇ? ਬਾਹਰ ਦੀ ਹੈਂ?
ਮਾੜਾ ਮੋਟਾ ਨਾ ਕੰਧਾਂ ਕੁੰਧਾਂ ਨੂੰ ਹੋਏਗਾ।
ਆਹ ਕੰਧ ਵਾਲੀ ਤੂੜੀ ਨਹੀਂ ਯਾਰ ਬਾਈ, ਇਹ ਕੁੱਪ ਵਾਲੀ ਤੂੜੀ ਹੈ।
ਨਹੀਂ, ਨਹੀਂ, ਅੰਦਰੋਂ।
ਨਹੀਂ, ਅੰਦਰ ਤਾਂ ਨਹੀਂ।
ਬਾਈ, ਤੂੜੀ ਅੰਦਰ ਦੀ ਕਰਦਾ, ਵੇਖ ਕੇ ਬੋਲੀ ਦਿਓ ਇਹਨੂੰ। ਹਾਂ, ਨਿਕਲੂਗੀ ਆ ਵਿੱਚੋਂ।
ਗਿੱਲੀ ਤਾਂ ਨਹੀਂ ਗਈ?
250 ਰੁਪਿਆ। 250 ਰੁਪਿਆ। 70, 80, 90, 300। ਕਿੱਥੇ ਜਾਣੀ ਜੀ? ਕਿੰਨੀਆਂ ਜਾਓਗੇ? 300, 20, 350, 350, 55, 60, 65। ਆ ਨਿਕਲੂਗੀ ਵਿੱਚੋਂ 65।
ਤਿੰਨ ਬੰਦੇ ਆ ਤੂੜੀ ਵਾਲੇ।
ਦੱਸਿਆ ਕਿਉਂ ਬਾਪੂ? ਰੌਲਾ ਪੈ ਗਿਆ, ਫਿਰ ਤੂੰ ਭੱਜਿਆ ਫਿਰੇਂਗਾ।
65, 70, 75, 80, 85, 90, 95, 400, 5, 10, 15, 20, 25, 30, 35, 40, 45, 450, 450। ਬੋਲਾਂ ਬਾਈ ਕਿ ਨਾ? 450 ਬਾਈ, ਸੀਮੇ 500 ਰੁਪਇਆ।
ਕਿਆ ਬਾਤ ਆ ਬਾਈ, ਪਹਿਲੇ ਨਗ ਦਾ ਰੇਟ ਲੱਗ ਗਿਆ ਬਾਈ 450। ਸਹੀ ਜਿਹਾ ਰੇਟ ਲੱਗਾ ਜਿਹੜਾ ਵੀ ਬਾਹਲਾ ਘੱਟ ਵੀ ਨਹੀਂ ਤੇ ਬਾਹਲਾ ਵਧਿਆ ਵੀ ਨਹੀਂ, ਠੀਕ ਜਿਹਾ ਜਿਹੜਾ ਰੇਟ ਲੱਗ ਗਿਆ ਹੈਗਾ। ਲਓ ਜੀ, ਦੂਸਰੇ ਨਗ ਦਾ ਰੇਟ ਵੇਖ ਕੇ ਤੇ ਪਾਉਂਦਾ ਕੇਵਲ ਪੜਾਕੇ। ਲਓ ਵੀ ਮਿੱਤਰੋ, ਇੰਨੇ ਕੁ ਜਿਹੜੇ ਗਾਹਕ ਹੋ ਗਏ ਬਾਈ, ਰੌਣਕ ਮੇਲਾ ਜਿਹੜਾ ਲੱਗ ਗਿਆ।
ਆ ਟਰਾਲੀ ਵੀ ਤੂੜੀ ਲੈਣੀ ਹੈ, ਲੋਕ ਗੁੱਸਾ ਕਰਦਾ ਇਹਨੇ ਲਈ ਆ। ਆਹੋ, ਮੈਂ ਗੁੱਸਾ ਕਰਦਾ ਇਹ ਅਗਲਾ ਬੋਲੂਗਾ। ਚੱਲ ਚੁੱਪ ਕਰ ਜਾ। ਕਿਹਦੀ ਆ ਬਾਈ?
ਆਪਣੀ ਹੈ।
ਅੰਦਰ ਦੀ ਕਾਪੀ ਐਂ ਨਿਕਲੂ ਸਾਰੀ।
ਬਾਹਰ ਦੀ। ਐਂ ਨਿਕਲੂਗੀ ਤੂੜੀ।
ਬਾਹਰ ਦੀ ਤੂੜੀ ਵਾਲੇ ਨਾਲ ਦੀ ਬਾਈ ਬੋਲੋ।
300।
ਸਮਾਲ ਸਰ ਚੱਲੇਗਾ ਹੈ ਬਾਈ? ਸਮਾਲ ਸਰ
ਆ ਗੱਲ ਕਰ ਲਓ ਜੀ।
ਉਰੇ ਆ। ਸਮਾਲ ਸਰ ਜਾਏਗਾ?
ਜਾ ਵੜਾਂਗੇ।
800 ਰੁਪਇਆ ਕਿਰਾਇਆ ਬਾਈ। ਬੋਲੋ ਜੀ। 400 ਰੁਪਇਆ ਯਾਰ, 400 ਰੁਪਇਆ, 400, 5, ਬੋਲ, 10, 15, 20, 25, 425, 30, 35, 435, 40, 45, 445, 450, 450 ਬੋਲਾਂਗੇ ਨਾ? 450 ਬਾਈ।
ਬਾਈ 450 ਰੁਪਏ ਬਾਈ, ਕਿਆ ਬਾਤ ਆ ਜੀ। 450 ਜਿਹੜਾ ਰੇਟ ਲੱਗ ਗਿਆ, ਜਿਹੜਾ ਸੇਮ ਜਿਹੜਾ ਦੋ ਨਗਾਂ ਦਾ ਜਿਹੜਾ ਉਹੀ ਰੇਟ ਲੱਗ ਗਿਆ। ਤੇ ਲਓ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਬਾਈ। ਜੇ ਨਾ ਵੀ ਆਪਾਂ ਕਹੀਏ, ਕਹਿਣਾ ਭੁੱਲ ਗਏ ਤੇ ਜ਼ਰੂਰ ਕਰਿਆ ਕਰੋ ਬਾਈ, ਹਨਾ।
ਬੱਬਾ ਆ ਜਾ, ਇੱਧਰ ਆ ਜਾ। ਰੇਟ ਤਾਂ ਤੂੰ ਬੋਲੇਗਾ ਫੇਰ ਆ ਰੇਟ। ਕਿਹਦੀ ਟਰਾਲੀ ਵੀਰੇ? ਆਪਣੀ। ਜਾਉਂਗੇ ਫਰੀਦਕੋਟ ਭਾਈ? 800 ਰੁਪਇਆ ਮੰਗੀ ਜਾਂਦੇ ਆ।
800 ਦੇਵਾਂਗੇ ਬਾਈ।
ਹਾਂਜੀ, ਦੇਣਗੇ ਬਾਈ।
ਦੇਵਾਂਗੇ।
450, 450 ਜੀ। ਹਾਂ, ਬੋਲੋ ਹੁਣ।
55, 455 ਬੋਲਾਂ ਬਾਈ ਕਿਨੇ? 455 ਰੁਪਏ ਲਿਖੀ ਬਾਈ ਤੁਸੀਂ।
ਬਾਈ ਜੀ 400 ਤੇ 55 ਰੁਪਏ, ਕਿਆ ਬਾਤ ਬਾਈ, 400 ਤੇ 55 ਰੁਪਏ ਰੇਟ ਲੱਗ ਗਿਆ। ਤੀਸਰਾ ਨਗ ਸੀਗਾ ਬਾਈ। ਬੱਲੇ ਬੱਲੇ ਬੱਲੇ, ਹੌਲੀ ਹੌਲੀ ਜਿਹੜਾ ਵਧਦਾ ਜਾਂਦਾ ਹੈਗਾ ਤੇ ਵੇਹਣੇ ਆ ਬਾਈ ਕਿੱਥੇ ਜਾ ਕੇ ਜਿਹੜਾ ਰੁਕੂਗਾ। ਲੋ ਬਈ, ਆ ਜਿਹੜੀ ਤੂੜੀ ਆ ਤੇ ਆਜੋ ਬਈ।
ਕਿਹਦੀ ਆ ਬਾਈ? ਟਰਾਲੀ ਵਾਲਾ ਕਿਹੜਾ? ਬਾਬਾ ਕਿੱਧਰ ਗਿਆ? ਆ ਰਿਹਾ। ਜਾਣ ਕੇ ਬੁਲਾਇਆ ਇਹਨੂੰ ਮੈਂ। ਹਾਂ ਹਾਂ ਬਾਈ, ਅੰਦਰ ਦੀ ਤੂੜੀ ਬੋਲੋ।
ਰੱਖ 300 ਦਾ ਰੱਖ।
400, 10, 15, 20, 25, 30, 35, 40, 45, 450, 55, 60, 65, 70, 75, 80, 480, 85, 90, 95, 505, 505 ਬੋਲਾਂ ਕਿ ਨੇ?
ਇੱਥੇ ਆ ਜਾ।
505 ਰੁਪਏ ਨਹੀਂ ਥਾਂ ਸੀਗਾ।
ਲੋ ਬਾਈ, 500 ਤੇ 5 ਰੁਪਏ ਬਾਈ। ਜਿਵੇਂ ਹੌਲੀ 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 ਰੇਟ ਜਿਹੜਾ ਵਧਦਾ ਜਾਂਦਾ ਸੀ। 500 ਤੇ 5 ਰੁਪਏ ਟੌਪ ਦਾ ਰੇਟ ਰਹੂਗਾ ਬਾਈ ਅੱਜ। ਹੁਣ ਲਓ ਜੀ, ਆਹ ਤੂੜੀ ਦੀ ਮਾੜੀ ਜਿਹੀ ਵਾਚਰ ਵੇਖੋ ਜੀ, ਕਿਹੋ ਜੀ ਆ।
ਆ ਪੁੱਛ ਲੈ ਮਾੜਾ ਫੋਨ ਲਾ ਕੇ। ਪਹੁੰਚ ਗਿਆ ਹੋਰ।
ਬਾਹਰ ਦੀ ਆ ਬਾਈ।
ਕੱਲ ਵੀ ਮਹਿੰਗੀ ਲੱਗੀ ਹੈ ਵੀ। ਕਿਹਦੀ ਆ ਬਾਈ? ਟਰਾਲੀ ਵਾਲਾ ਕਿਹੜਾ ਬਾਈ? ਬਾਹਰ ਦੀ ਬਾਈ।
ਬਾਹਰ ਦੀ ਆ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬਾਹਰ ਦੀ ਤੂੜੀ ਆਈ। ਬੋਲੋ ਬੋਲੋ ਜੀ ਬੋਲੋ। 300 ਰੁਪਿਆ, 300, 300, 10, 20, 30, 40, 45, 350,
ਗੁਲਾਬੀ। 10, 30, 45, 60,
60, 360, 65, 70, 75, 375,
370।
80,
80, 85, 90, 95, 400, 400 ਬੋਲੇ, 5, 10,
90, 400, 10,
410 ਬੋਲਦਾ ਕੋਈ? 15, 415 ਬੋਲਾਂ ਬਈ ਕਿੰਨੇ?
20 ਕਰ।
20, ਦੋ ਬੋਲੀਆਂ, 25, 30 ਰੁਪਏ।
35।
35, 40, 440 ਬੋਲਦਾ ਕੋਈ? 440 ਰੁਪਏ ਬਾਈ, ਕਿਹਦੀ ਟਾਲੀ ਹੈ?
ਬਈ 440 ਰੁਪਏ। ਤੂੜੀ ਥੋੜੀ ਸਲਾਬੀ ਸੀਗੀ ਬਾਈ, ਤਾਂ ਕਰਕੇ ਜਿਹੋ ਜਿਹੀ ਕੁਆਲਿਟੀ ਹੁੰਦੀ ਤੂੜੀ ਦੀ ਤੇ ਉਹ ਜਿਹਾ ਜਿਹੜਾ ਰੇਟ ਲੱਗ ਜਾਂਦਾ ਬਾਈ। ਤਿੰਨ ਨਗ ਰਹਿ ਗਏ ਲਾਸਟ। ਖੁੱਲੀ ਤੂੜੀ ਆ ਬਾਈ। ਇਹ ਜਿਹੜੇ ਇੱਧਰ ਵੇਖੋ, ਹੁਣ ਆਹ ਵੇਖੋ ਤੂੜੀ ਬਾਈ, ਤੇ ਇਹਦੇ ਵਿੱਚ ਵੱਧ ਤੋਂ ਵੱਧ 10 ਪੰਡਾਂ ਹੋ ਸਕਦੀਆਂ, ਬਾਕੀ ਖੁੱਲੀ ਤੂੜੀ ਆ।
ਕਿਹਦੀ ਹੈ ਬਾਈ? ਨਹੀਂ ਤੂੜੀ। ਬੋਲੋ ਜੀ। 425 ਰੁਪਏ, 25 ਰੁਪਏ।
30, 30, 30।
430 ਰੁਪਏ, 430 ਰੁਪਏ।
40।
40 ਰੁਪਏ, 45 ਰੁਪਏ, 445 ਰੁਪਏ।
450।
450, 55, 60, 65, 465 ਰੁਪਏ। ਬੋਲਾਂ ਬਾਈ ਕਿੰਨੇ? 465 ਰੁਪਏ ਬਾਈ।
ਲਓ ਜੀ, 465 ਰੁਪਏ, 465 ਰੁਪਏ ਜਿਹੜਾ ਰੇਟ ਲੱਗ ਗਿਆ। ਲਾਸਟ ਨਗ ਇੱਕ ਹੋਰ ਆ ਗਿਆ ਬਾਈ। ਲਓ ਜੀ, ਲੈ ਜੀ।
ਅੰਦਰ ਦੀ ਹੈ ਜੀ?
ਹਾਂ ਬਈ।
ਬਾਹਰ ਦੀ।
ਬੋਲੋ ਜੀ। ਹਾਂ ਬਿੱਲੂ, ਕਿਵੇਂ ਕੰਮ ਦਾ ਹੈ? ਆ ਬੋਲੋ ਬਾਈ। 350 ਜੀ, 350, 55, 60, 65, 75, 375। ਬੋਲਾਂ ਜੀ ਨੇ?
80।
80, 85, 90, 390 ਬੋਲਾਂ ਜੀ ਨੇ?
90।
390 ਰੁਪਏ ਜੀ।
ਲਓ ਜੀ, 390 ਰੁਪਏ ਬਾਈ, 390 ਰੁਪਏ। ਤੇ ਲਓ ਜੀ।
ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਲੋ ਵੀ ਆਏ ਜੇ ਤੂੜੀ ਜਿਹੜੀ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਚੱਲੀ ਜਾਂਦਾ। ਪਤਾ ਲੱਗ ਜਾਂਦਾ ਬਾਈ ਵੀ ਆਹ ਸ਼ਹਿਰ ਜਿਹੜਾ ਇੱਥੇ ਇੱਥੇ ਰੇਟ ਜਿਹੜਾ ਚੱਲੀ ਜਾਂਦਾ ਹੈਗਾ। ਤੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਅੱਜ ਦਾ ਟੌਪ ਦਾ ਰੇਟ ਜਿਹੜਾ ਰਹਿਣ ਵਾਲਾ। ਤੇ ਨਗ ਜਿਹੜੇ ਹਲੇ ਦੋ ਲਾਸਟ ਖੜੇ ਆ ਤੇ ਇੰਨੇ ਕੁ ਜਿਹੜੇ ਹਲੇ ਗਾਹਕ ਪਏ ਆ ਬਾਈ।
ਬਾਹਰ ਦੀ ਆ, ਰਲਦੀ ਮਿਲਦੀ ਇੱਕੋ ਜਿਹੀ ਕੁੱਪਾ ਵਾਲੀ ਬਾਹਰ ਦੀ। ਮਿੱਟੀ ਤਾਂ ਹੈ ਨਹੀਂ ਬਈ ਨਾਲ ਹੈ ਮਗਰ ਦੀ ਮਿੱਟੀ ਹੈ ਨਹੀਂ ਗੀ, ਮਾੜੀ ਮੋਟੀ ਹੋ ਸਕਦੀ ਹੈ। ਹਾਂ, ਸਲਾਬੀ ਆ, ਰੰਗ ਵਟਿਆ ਵਿਆ।
ਬਾਈ ਮਾੜੀ ਮੋਟੀ ਗਿੱਲੀ ਨਿਕਲ ਸਕਦੀ ਆ। ਬੋਲੋ। 300, 300, 300 20, 320।
320, 320।
ਕੀ ਗੱਲ ਕੰਬੀ ਜਾਂਦਾ?
ਲੀੜਾ ਲੈ ਲਿਆ ਕਰ।
320 ਰੁਪਏ। 25, 30, 35, 335 ਬੋਲਾਂਗੇ ਨਾ?
ਦੇ ਦੇ ਯਾਰ।
40, 340 ਬੋਲਦਾ ਕੋਈ? 340 ਰੁਪਏ ਬਾਈ। ਆ ਯਾਰ
340 ਰੁਪਏ ਬਈ, 340 ਰੁਪਏ। ਲਓ ਜੀ, ਲਓ ਜੀ, ਆਹ ਲਾਸਟ ਨਗ ਇੱਕ ਰਹਿ ਗਿਆ, ਲਾਸਟ ਤੇ ਹੀ ਆਇਆ ਸੀ। ਤੇ ਤੂੜੀ ਦੀ ਕੁਆਲਿਟੀ ਜਿਹੜੀ ਵੇਖ ਕੇ ਪਹਿਲਾਂ ਤਾਂ ਇੱਕ ਤਾਂ ਐਂ ਜੇ ਬਈ ਵੇਖ ਕੇ ਕੀ ਰੇਟ ਦਾ ਲਾਉਂਦਾ ਕੇਵਲ।
ਉਹਨਾਂ ਦੇ ਬਾਰੇ ਦਿਹਾੜੀ ਨਾਲ 3000। ਹੱਥੀ ਦੀ ਤੂੜੀ ਆ, ਗੁੱਡੀ ਵਾਲੀ ਤੂੜੀ ਆ, ਹੱਥੀਂ ਲਿਪੀ ਦੀ ਆ।
ਕੀ ਆ ਬਾਈ?
ਹਾਂ, ਇਹੋ ਜਿਹੀ ਨਿਕਲੂ ਜੋ ਜੀ ਕੱਢੇ ਪੰਡ ਖੋਲ ਲਾ।
ਐਂ ਨਿਕਲੂ ਸਾਰੀ।
ਹਾਂ,
ਬੋਲੋ ਜੀ, ਐਂ ਨਿਕਲੂਗੀ।
300।
300,
ਥੱਲੇ ਸੱਟ ਕੇ ਰੁੱਗ ਵੇਲਾ ਰੀਣ ਨਾ ਹੋਊ।
300, ਉਹ ਤਾਂ ਖੁਰਲੀ ਚ ਪਾਵਾਂ ਫਿਰ ਪਤਾ ਲੱਗੂ। 10, 20,
20, ਪੰਡ ਖੋਲ ਦੇ ਉਹ 25, 30।
25, 30, 350, 55, 60, 65, 75, 80, 90, 390, 95, 395 ਬੋਲਾਂਗੇ ਨਾ? 395 ਰੁਪਏ ਬਾਈ ਜੀ।
ਲਓ ਬਾਈ ਜੀ, 395 ਰੁਪਏ ਬਈ ਲਾਸਟ ਨਗ ਦਾ ਰੇਟ ਲੱਗਿਆ ਹੈਗਾ। ਟੌਪ ਦਾ ਰੇਟ ਅੱਜ 505 ਰੁਪਏ ਬਾਈ। ਟੌਪ ਦਾ ਰੇਟ 505 ਰੁਪਏ ਗਿਆ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਬਾਈ। ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕੀ ਕੀ ਰੇਟ ਜਿਹੜਾ ਚੱਲੀ ਜਾਂਦਾ ਹੈਗਾ। ਤੇ ਮਿਲਦੇ ਹਾਂ ਬਈ ਕੱਲ ਦੀ ਵੀਡੀਓ 'ਚ। ਧੰਨਵਾਦ।